ਤੇ ਵੀ ਮੈਨੂੰ ਦੱਸ ਰਿਹਾ ਸੀ ਤੇ ਇਹਨੂੰ ਮਿਲਿਆ ਤਿੰਨ ਮਿੰਟ ਕੰਮ ਕਰਨ ਦੇ ਸਿਰਫ, ਮਤਲਬ ਸਿਰਫ ਤਿੰਨ ਮਿੰਟ ਕੰਮ ਕਰਨ ਦੇ ਇੱਕ ਸੌ। ਹੋਰ ਵੀ ਮੁੰਡਿਓ ਕਿੱਦਾਂ ਸੈੱਟ ਆ ਸਾਰੇ? ਤੇ ਕਰਦੇ ਆਪਾਂ ਅੱਜ ਦਾ ਵਲੋਗ ਸਟਾਰਟ। ਬਈ ਹੁਣ ਆਪਾਂ ਜਿਮ ਤੇ ਆਪਾਂ ਜਿਮ ਲਾਉਣ ਨਹੀਂ ਆਏ ਅੱਜ ਨਾ, ਆਪਾਂ ਆਪਣੀ ਇੱਥੇ ਮੈਂਬਰਸ਼ਿਪ ਕਟਾਉਣ ਆਏ ਆ। ਜਦੋਂ ਮੈਂ ਗਿਆ ਸੀ ਅੰਦਰ ਮੈਂਬਰਸ਼ਿਪ ਕਟਾਉਣ ਤੇ ਕਹਿੰਦੇ ਇੱਕ ਮਹੀਨੇ ਦਾ ਨੋਟਿਸ ਦੇਣਾ ਪੈਣਾ, ਤੇ ਆਪਣੇ ਨਾ ਹੁਣ ਅਗਲੇ ਮਹੀਨੇ ਨੂੰ ਚੌਦਾਂ ਦਸੰਬਰ ਨੂੰ ਆਪਣੀ ਮੈਂਬਰਸ਼ਿਪ ਕੱਟੀ ਜਾਣੀ, ਪਰ ਚੌਦਾਂ ਤਰੀਕ ਤੱਕ ਆਪਾਂ ਆ ਸਕਦੇ ਜਿਮ। ਬਈ ਹੁਣ ਆਪਾਂ ਆਏ ਆ ਤੇ ਸੁਪਰ ਸਟੋਰ, ਸੁਪਰ ਸਟੋਰ ਨਹੀਂ ਸੌਰੀ, ਫਰੈਸ਼ ਕੋ ਆ। ਤੇ ਹੁਣ ਆਪਾਂ ਆਏ ਹੋਏ ਆ ਇੱਥੇ ਪਾਣੀ ਚੱਕਣ। ਬਈ ਵੇਖੋ ਇੰਨਾ ਜ਼ਿਆਦਾ ਫਰਕ ਆ, ਜੇ ਕਿਤੇ ਬਾਹਰੋਂ ਮੈਂ ਮੈਕਡੀ ਤੋਂ ਦੋ ਬੋਤਲਾਂ ਪਾਣੀ ਦੀ ਲਵਾਂ, ਸੇਮ ਪ੍ਰਾਈਸ 'ਚ ਮੈਨੂੰ ਇੱਥੇ ਚਾਲੀ ਬੋਤਲਾਂ ਮਿਲਣੀਆਂ। ਵੀ ਬਾਹਰੋਂ ਨਾ ਛੇ ਡਾਲਰਾਂ ਦੀਆਂ ਮੈਨੂੰ ਦੋ ਬੋਤਲਾਂ ਮਿਲਣੀਆਂ, ਤੇ ਇੱਥੇ ਵੇਖੋ ਸਾਢੇ ਪੰਜਾਂ 'ਚ ਚਾਲੀ ਬੋਤਲਾਂ।
Four hours later.
ਲੈ ਵੀ ਜੱਟੋ, ਆਪਾਂ ਤੇ ਪਹੁੰਚ ਗਏ ਅੱਜ ਕੰਮ ਤੇ। ਅੱਜ ਦੇ ਸਾਰਾ ਦਿਨ ਨਾ ਮੈਂ ਬਿਜ਼ੀ ਰਿਹਾ ਆਪਣੇ ਕੰਮਾਂ ਕਾਰਾਂ 'ਚ, ਤੇ ਵਲੋਗ ਬਣਾਉਣ ਦਾ ਆਪਣਾ ਟਾਈਮ ਨਹੀਂ ਲੱਗਾ। ਤੇ ਜਿਹੜੀ ਜਗ੍ਹਾ ਤੇ ਵੀ ਮੈਂ ਆਇਆ ਨਾ ਕੰਮ ਕਰਨ, ਇਹ ਇੱਥੇ ਅੱਜ ਮੈਂ ਪਹਿਲੇ ਦਿਨ ਆਇਆ ਆ। ਇੱਕ ਤਾਂ ਇਹਨਾਂ ਨੇ ਇੱਧਰ ਤੰਬੂ ਲਾਇਆ ਹੋਇਆ ਤੇ ਇੱਕ ਉੱਧਰਲੇ ਪਾਸੇ ਲਾਇਆ ਹੋਇਆ। ਬਸ ਆਪਾਂ ਆਹੀ ਚੈੱਕ ਕਰਨਾ ਕਿ ਇਹਦੇ ਪਿੱਛੇ ਜਨਰੇਟਰ ਲੱਗੇ ਹੋਏ ਆ ਕਿ ਉਹ ਚੱਲਦੇ ਆ ਕਿ ਨਹੀਂ, ਬਸ ਇੰਨਾ ਕੁ ਕੰਮ ਆਪਣਾ। ਤੇ ਆਹ ਵੀ ਲੱਗਾ ਹੋਇਆ ਪਹਿਲਾ ਜਨਰੇਟਰ, ਮੈਨੂੰ ਤੇ ਨਹੀਂ ਲੱਗਦਾ ਇਹਦੇ ਲੱਛਣ ਵੇਖ ਕੇ ਕਿ ਚੱਲਦਾ ਵਾ, ਹੱਥ ਲਾ ਕੇ ਵੇਖ ਲਈਏ ਠੰਡਾ। ਲੈ ਵੀ ਜੱਟੋ, ਇਹ ਤਾਂ ਨਹੀਂ ਚੱਲ ਰਿਹਾ। ਆਪਾਂ ਕੰਪਨੀ ਵਾਲਿਆਂ ਨੂੰ ਦੱਸੀਏ ਕਿ ਭਾਈ ਤੁਹਾਡਾ ਜਨਰੇਟਰ ਨਹੀਂ ਚੱਲ ਰਿਹਾ। ਤੇ ਚਲੋ ਹੁਣ ਆਪਾਂ ਦੂਜੇ ਚੈੱਕ ਕਰੀਏ। ਬਈ ਪਹਿਲਾ ਜਨਰੇਟਰ ਤੇ ਨਹੀਂ ਚੱਲ ਰਿਹਾ, ਤੇ ਹੁਣ ਆਪਾਂ ਚੈੱਕ ਕਰੀਏ ਦੂਸਰਾ। ਬਈ ਇਹਦੇ ਲੱਛਣ ਵੇਖ ਕੇ ਮੈਨੂੰ ਲੱਗਦਾ ਇਹ ਵੀ ਨਹੀਂ ਚੱਲਦਾ। ਲਿਆ ਵੀ ਠੰਡਾ ਪਿਆ ਹੋਇਆ। ਬਈ ਮੈਂ ਕੰਪਨੀ ਵਾਲਿਆਂ ਨੂੰ ਤੇ ਦੱਸਤਾ ਕਿ ਤੁਹਾਡੇ ਨਾ ਦੋਨੋਂ ਜਨਰੇਟਰ ਬੰਦ ਆ, ਤੇ ਕੋਈ ਨਾ ਕੋਈ ਆਪਣਾ ਮਕੈਨਿਕ ਭੇਜੋ ਤੇ ਇਹਨਾਂ ਨੂੰ ਆ ਕੇ ਸਹੀ ਕਰੇ। ਤੇ ਯਾਰ ਇਹਨਾਂ ਦੇ ਖਰਾਬ ਹੋਣ ਨਾਲ ਨਾ ਮੇਰਾ ਇੱਕ ਫਾਇਦਾ ਹੋਇਆ, ਜਿੱਦਾਂ ਆਪਣੇ ਪਿੰਡਾਂ 'ਚ ਨਹੀਂ ਕਹਿੰਦੇ ਹੁੰਦੇ ਕਿ ਆਪਣਾ ਕੰਮ ਕੀਤਾ ਤੇ ਭੈਣੇ ਆਵੇ ਜੀਤਾ, ਆਪਣੀ ਨਾ ਜੇ ਉਹ ਵਾਲੀ ਗੱਲ ਆ। ਉਹਦਾ ਆਪਾਂ ਨੂੰ ਨਾ ਹਰ ਅੱਧੇ ਘੰਟੇ ਬਾਅਦ ਚੈੱਕ ਕਰਨੇ ਸੀ ਕਿ ਚੱਲਦੇ ਆ ਨਹੀਂ। ਹੁਣ ਬੰਦ ਵਾ, ਮਤਲਬ ਆਪਾਂ ਨੂੰ ਆਉਣ ਦੀ ਲੋੜ ਨਹੀਂ। ਆਪਣਾ ਕੰਮ ਕੀਤਾ ਤੇ ਭੈਣੇ ਆਵੇ ਜੀਤਾ। ਆਪਾਂ ਹੁਣ ਬੈਠੀਏ ਗੱਡੀ 'ਚ ਤੇ ਵੇਟ ਕਰੀਏ ਮਕੈਨਿਕ ਆਉਣ ਦੀ। ਹੁਣ ਵੀ ਆਪਾਂ ਨੂੰ ਬਾਰ-ਬਾਰ ਚੈੱਕ ਕਰਨ ਦੀ ਲੋੜ ਨਹੀਂ। ਯਾਰ ਉਹ ਗੱਡੀ ਜਾਂਦੀ ਆ ਨਾ, ਉਹ ਲੰਘੀ ਹੁਣ, ਇਹਦੇ ਅੰਦਰ ਨਾ ਇੱਕ ਬੀਬੀ ਸੀ ਹੁਣੇ। ਬਈ ਆ ਜਿਹੜੀ ਗੱਡੀ ਸੀ ਨਾ ਹੁਣ ਆ ਕੇ ਮੇਰੇ ਸਾਈਡ ਤੇ ਆ ਕੇ ਖੜ ਗਈ, ਤੇ ਮੈਨੂੰ ਲੱਗਾ ਮਕੈਨਿਕ ਆ ਗਿਆ, ਤੇ ਮੈਂ ਬਾਹਰ ਨਿਕਲ ਗਿਆ। ਤੇ ਉਹਦੇ ਅੰਦਰ ਬਈ ਇੱਕ ਅੱਸੀ ਤੋਂ ਪਚਾਸੀ ਕੁ ਸਾਲ ਦੀ ਬੁੱਢੀ ਸੀ, ਤੇ ਮਤਲਬ ਡਰਾਉਣੀ ਜਿਹੀ ਸੀ, ਭੂਤ ਜਿਹੀ ਵਰਗੀ। ਤੇ ਮੈਨੂੰ ਕਹਿੰਦੀ ਆਈ ਲੋਸਟ, ਆਈ ਲੋਸਟ। ਮੈਂ ਕਿਹਾ ਪਤਾ ਨਹੀਂ ਇਹ ਕੀ ਕਹੀ ਜਾਂਦੀ ਆ। ਜਦੋਂ ਨਾ ਪੰਜ ਸੱਤ ਵਾਰੀ ਕਿਹਾ, ਫੇਰ ਆ ਕੇ ਪਤਾ ਲੱਗਾ ਇਹ ਕਹਿ ਰਹੀ ਕਿ I am lost. ਤੇ ਯਾਰ ਮੈਨੂੰ ਤਾਂ ਪਹਿਲਾਂ ਵੇਖਣ 'ਚ ਇੱਦਾਂ ਲੱਗਾ ਜਿੱਦਾਂ ਮੈਨੂੰ ਚੱਕ ਹੀ ਨਾ ਲੈ ਜੇ ਕਿਤੇ, ਇੰਨੀ ਜ਼ਿਆਦਾ ਡਰਾਉਣੀ ਸੀ। ਤੇ ਮੈਂ ਤੁਹਾਨੂੰ ਕਹਿ ਤਾ ਕਿ ਸਿੱਧਾ ਜਾ ਤੇ ਸੱਜੇ ਨੂੰ ਮੁੜ ਜਾ, ਤੇ ਮੈਂ ਕਿਤੇ ਨਾ ਕਿਤੇ ਤਾਂ ਰਾਹ ਨਿਕਲ ਹੀ ਆਊਗਾ, ਤੇ ਜੇ ਨਹੀਂ ਵੀ ਨਿਕਲਿਆ ਤੇ ਘੱਟੋ ਘੱਟ ਇਹਨੂੰ ਇੰਨਾ ਤੇ ਪਤਾ ਲੱਗ ਜੂਗਾ ਕਿ ਅੱਗੇ ਤੋਂ ਨਾ ਕਿਸੇ ਦੇ ਪਿੱਛੇ ਨਹੀਂ ਲੱਗ ਜੀਦਾ ਹੁੰਦਾ।
ਵੀ ਆਲੀ ਗੱਡੀ 'ਚ ਨਾ ਹੁਣ ਮਕੈਨਿਕ ਆਇਆ ਸੀ ਤੇ ਸਹੀ ਕਰ ਗਿਆ ਸਾਰਾ ਕੁਝ, ਤੇ ਸਿਰਫ ਨਾ ਇਹਨੇ ਤਿੰਨ ਮਿੰਟ ਕੰਮ ਕੀਤਾ ਤੇ ਤੁਹਾਨੂੰ ਪਤਾ ਇਹਨੂੰ ਕਿੰਨੇ ਪੈਸੇ ਮਿਲੂ- ਮਿਲੇ ਹੋਊਗੇ ਪੂਰੇ ਤਿੰਨ ਮਿੰਟ ਕੰਮ ਕਰਨ ਦੇ? ਤੇ ਵੀ ਮੈਨੂੰ ਦੱਸ ਰਿਹਾ ਸੀ ਤੇ ਇਹਨੂੰ ਮਿਲਿਆ ਤਿੰਨ ਮਿੰਟ ਕੰਮ ਕਰਨ ਦੇ ਸਿਰਫ, ਮੈਂ ਸਿਰਫ ਤਿੰਨ ਮਿੰਟ ਕੰਮ ਕਰਨ ਦੇ ਇੱਕ ਸੌ ਪਚਵੰਜਾ ਡਾਲਰ। ਕਿਉਂਕਿ ਇੱਥੇ ਭਾਵੇਂ ਇੱਕ ਮਿੰਟ ਤੁਹਾਨੂੰ ਕੰਮ ਤੇ ਸੱਦੇ, ਭਾਵੇਂ ਦੋ ਮਿੰਟ ਸੱਦੇ, ਇੱਥੇ ਤੁਹਾਨੂੰ ਨਾ ਤਿੰਨ ਘੰਟੇ ਦੀ ਪੇ ਕਰਨੀ ਪੈਣੀ ਆ। ਤੇ ਇਹਨੇ ਆਲਰੇਡੀ ਅੱਜ ਦਿਨੇ ਕੰਮ ਕੀਤਾ ਹੋਇਆ ਸੀ, ਹੁਣ ਇਹਨੂੰ ਮਿਲ ਰਿਹਾ ਓਵਰ ਟਾਈਮ। ਸੋ ਸਿਰਫ ਤਿੰਨ ਮਿੰਟ ਕੰਮ ਕਰਨ ਦੇ ਇੱਕ ਸੌ ਪਚਵੰਜਾ ਡਾਲਰ, ਜਿਹੜਾ ਇੰਡੀਅਨ ਅਮਾਉਂਟ 'ਚ ਬਣਦੇ ਆ ਨੌਂ ਹਜ਼ਾਰ ਤੋਂ ਵੀ ਵੱਧ ਰੁਪਏ, ਸਿਰਫ ਤਿੰਨ ਮਿੰਟ ਕੰਮ ਕਰਨ ਦੇ। ਵੀ ਬਾਹਰਲੇ ਮੁਲਕਾਂ ਦੀ ਨਾ ਮੈਨੂੰ ਆਲੀ ਗੱਲ ਬਾਹਲੀ ਜ਼ਿਆਦਾ ਘੈਂਟ ਲੱਗਦੀ ਆ। ਇੱਥੇ ਜੇ ਤੁਸੀਂ ਕਿਸੇ ਨੂੰ ਕੰਮ ਤੇ ਸੱਦਿਆ, ਭਾਵੇਂ ਉਹ ਤੋਂ ਦਸ ਮਿੰਟ ਕੰਮ ਕਰਾਇਆ, ਭਾਵੇਂ ਵੀਹ ਮਿੰਟ ਕਰਾਇਆ, ਭਾਵੇਂ ਦੋ ਘੰਟੇ ਕਰਾਇਆ, ਤੁਸੀਂ ਉਹਨੂੰ ਘੱਟੋ ਘੱਟ ਤਿੰਨ ਘੰਟੇ ਦੀ ਪੇ ਦੇਣੀ ਦੇਣੀ ਆ, ਕਿਉਂਕਿ ਅਗਲਾ ਆਪਣੇ ਘਰੋਂ ਆਇਆ, ਉਹਦਾ ਟਾਈਮ ਦੀ ਕਦਰ ਕਰਦੇ ਆ। ਆਪਣੇ ਜੇ ਨੂੰ ਵੀਹ ਮਿੰਟ ਲਵਾਤੇ, ਉਹਨੂੰ ਕਹ ਤੂੰ ਕੀ ਕਰ ਲਿਆ ਕਿ ਵੀਹ ਮਿੰਟ ਹੀ ਆ ਕੰਮ, ਇਹਦਾ ਕਿੰਨਾ ਕੁ ਕੰਮ ਸੀ। ਇੱਥੇ ਕਦਰ ਕਰਦੇ। ਹੁਣ ਇੱਕ ਬੰਦੇ ਨੂੰ ਦਸ ਵਜੇ ਸੱਦਿਆ, ਉਹ ਇੱਕ ਵਜੇ ਆ ਗਿਆ, ਇੱਕ ਵਜੇ ਤੱਕ ਦੀ ਉਹਨੂੰ ਪੇ ਮਿਲੀ ਮਿਲੀ ਆ, ਉਹਨੂੰ ਤਿੰਨਾਂ ਘੰਟੇ ਦੀ ਪੇ ਮਿਲਣੀ ਆ, ਭਾਵੇਂ ਅਗਲੇ ਨੇ ਤਿੰਨ ਮਿੰਟ ਲਾਏ, ਚਾਰ ਮਿੰਟ ਲਾਏ, ਡਸ ਨੋ ਮੈਟਰ। ਤੇ ਪਰ ਬੰਦਾ ਨਾ ਬੜਾ ਸਕੀਮੀ ਸੀ, ਮੈਨੂੰ ਕਹਿੰਦਾ ਹੁਣ ਜਦੋਂ ਕਿਤੇ ਵੀ ਤੁਹਾਡਾ ਜਨਰੇਟਰ ਖਰਾਬ ਹੋਇਆ ਤੇ ਕਹਿੰਦਾ ਕਾਲ ਮੈਨੂੰ ਨਾ ਇੱਕ ਵਜੇ ਤੋਂ ਬਾਅਦ ਹੀ ਕਰੀ, ਤਾਂ ਜੋ ਉਹਦੇ ਡੇਢ ਸੌ ਡਾਲਰ ਹੋਰ ਬਣ ਜੇ। ਜੇ ਉਹਨੂੰ ਇੱਕ ਵਜੇ ਤੋਂ ਅਸੀਂ ਪਹਿਲਾਂ ਸੱਦ ਲਿਆ ਤਾਂ ਉਹਨੂੰ ਪੁਰਾਣੇ ਪੈਸਿਆਂ 'ਚ ਹੀ ਕੰਮ ਕਰਨਾ ਪੈਣਾ। ਬਈ ਹੁਣ ਨਾ ਮੈਂ ਗੱਡੀ 'ਚ ਬੈਠਾ ਤੇ ਮੇਰੇ ਕੋਲ ਪੁਲਿਸ ਵਾਲਾ ਆ ਗਿਆ, ਕਿਉਂਕਿ ਇਹ ਜਗ੍ਹਾ ਵਾ ਇਦਾਂ ਮੈਂ ਗੱਡੀ ਲਾ ਕੇ ਬੈਠਾ ਹੋਇਆ ਤੇ ਪੁਲਿਸ ਵਾਲਾ ਆ ਗਿਆ। ਉਹਨੂੰ ਲੱਗਾ ਸ਼ਾਇਦ ਕੋਈ ਵਿੱਚ ਪਤਾ ਨਹੀਂ ਕੌਣ ਬੈਠਾ ਹੈ, ਜਾਂ ਕੋਈ ਨਸ਼ੇੜੀ ਹੋਊਗਾ ਜਾਂ ਕੋਈ ਵੈਸੇ ਹੀ ਆਪਣੇ ਬੈਠੇ ਹੋਏ, ਤੇ ਆ ਗਿਆ ਪਿੱਛੇ ਲਾਈਟਾਂ ਲਾ ਲਿਆ ਮੈਨੂੰ। ਮੈਂ ਕਿਹਾ ਭੈਣ ਨੂੰ ਇਹਨੂੰ ਪਤਾ ਨਹੀਂ ਕੀ ਹੋ ਗਿਆ। ਫਿਰ ਆ ਕੇ ਜਦੋਂ ਉਹਨੇ ਵੇਖਿਆ ਸਿਕਿਉਰਿਟੀ ਵਾਲੇ ਕੱਪੜੇ, ਦਨ ਕਹਿੰਦਾ ਸੋਰੀ ਸੋਰੀ। ਲੈ ਵੀ ਜੱਟੋ, ਸਿਰਫ ਪੰਜ ਮਿੰਟ ਰਹਿ ਗਏ ਆਪਣੀ ਸ਼ਿਫਟ ਡਨ ਹੋਣ ਲਈ। ਤੇ ਜਾਂਦੇ ਜਾਂਦੇ ਨਾ ਆਪਾਂ ਇੱਕ ਵਾਰੀ ਜੀ ਜਨਰੇਟਰ ਚੈੱਕ ਕਰ ਲਈਏ ਕਿ ਚੱਲਦੇ ਆ। ਹੁਣ ਹੱਥ ਲਾ ਕੇ ਵੇਖਣਾ ਹੁੰਦਾ ਕਿ ਗਰਮ ਆ ਸਾਰਾ ਕੁਝ। ਤੇ ਹੁਣ ਆਪਾਂ ਚੈੱਕ ਕਰੀ ਦੂਸਰਾ ਜਨਰੇਟਰ। ਤੇ ਅੱਜ ਵੀ ਸੱਚ ਅੱਜ ਤੇ ਚਲੋ ਆਹੋ ਤੁਸੀਂ ਵਲੋਗ ਵੇਖ ਰਹੇ ਆ ਨਾ, ਇਹ ਤੋਂ ਅਗਲੇ ਦਿਨ ਵਾਲਾ ਵਲੋਗ। ਅੱਜ ਵਾ ਸਾਡੇ ਸ਼ਹਿਰ ਗੋਰਿਆਂ ਦਾ ਨਗਰ ਕੀਰਤਨ, ਮਤਲਬ ਉਹਨਾਂ ਦੀ ਆਪਣੀ ਕੋਈ ਕ੍ਰਿਸਮਸ ਪਰੇਡ ਆ, ਤੇ ਅੱਜ ਅਸੀਂ ਜਾਣਾ ਵਾ ਉੱਥੇ। ਭਾਵੇਂ ਅਸੀਂ ਮੰਨਦੇ ਮੂੰਦੇ ਨਹੀਂ, ਮੰਨਦੇ ਤਾਂ ਆਪਾਂ ਬਾਬੇ ਨਾਨਕ ਨੂੰ ਆ, ਤੇ ਆਪਾਂ ਸਿਰਫ ਉੱਥੇ ਸਿਰਫ ਘੁੰਮਣ ਫਿਰਨ ਮਤਲਬ ਇੱਕ ਇੰਜੋਏ ਦੇ ਤੌਰ ਤੇ ਆ ਨਾ, ਤੇ ਕੋਈ ਬਾਕੀ ਇਦਾਂ ਦਾ ਨਹੀਂ ਆ ਕਿ ਅਸੀਂ ਮੰਨਦੇ ਆ ਕੁਛ। ਚਲੋ ਸਾਰੇ ਚੰਗੇ ਆ, ਸਾਰੇ ਘੈਂਟ ਆ, ਤੇ ਜਿਹੜੇ ਉਹਨਾਂ ਨੂੰ ਮੰਨਦੇ ਉਹ ਵੀ ਘੈਂਟ ਆ, ਸਾਰੇ ਘੈਂਟ ਆ ਵੀ। ਆਹ ਚੈੱਕ ਕਰ ਲਾ। ਚਲੋ ਵੀ ਆ ਵੀ ਗਰਮ ਆ। ਤੇ ਆਪਾਂ ਹੁਣ ਪਹੁੰਚੀਏ ਗੱਡੀ 'ਚ ਤੇ ਜਾਈਏ ਘਰੇ। ਤੁਹਾਨੂੰ ਵੀ ਹੁਣ ਆਪਾਂ ਮਿਲਦੇ ਆ ਘਰੇ ਪਹੁੰਚ ਕੇ। ਚਲੋ ਵੀ ਜੱਟੋ, ਆਪਾਂ ਤੇ ਹੁਣ ਪਹੁੰਚ ਚੁੱਕੇ ਘਰ ਤੇ ਕਰੀਏ ਆਰਾਮ। ਤੇ ਬਾਕੀ ਵੀ ਅੱਜ ਤੁਹਾਨੂੰ ਮਿਲਦੇ ਆਪਾਂ ਗੋਰਿਆਂ ਦੇ ਨਗਰ ਕੀਰਤਨ ਤੇ, ਤੇ ਬਾਕੀ ਨੂੰ ਮਿਲਦੇ ਆ ਕੱਲ ਨੂੰ ਤੁਹਾਨੂੰ ਨਵੇਂ ਵਲੋਗ 'ਚ। ਓਕੇ ਜੀ।